ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਾਂ ਗੁਰੂ ਨਾਨਕ ਅਤੇ ਬਾਲਾ ਤੇ ਮਰਦਾਨਾ ਤਿੰਨੋਂ ਲਾਲੋ ਦੇ ਘਰ ਵਤ ਆਏ, ਘਰ ਦੇ ਵਾਪਸ ਆ ਗਏ ਲਾਲੋ ਦੇ ਕੋਲ। ਲਾਲੋ ਬਹੁਤ ਖੁਸ਼ ਹੋਇਆ। ਤਾਂ ਲਾਲੋ ਕਿਹਾ, ਮੈਂ ਨਿਹਾਲ ਹੋਇਆ ਜੋ ਤੁਸੀਂ ਮੈਨੂੰ ਦਰਸ਼ਨ ਦਿੱਤਾ। 5 ਦਿਨ ਰਹਿ ਕੇ ਫਿਰ ਖੁਸ਼ੀ ਲੀਤੀ। ਫਿਰ ਗੁਰੂ ਨਾਨਕ ਜੀ ਅਤੇ ਧਿਆਨ ਹੋਏ, ਅੰਤਰ ਧਿਆਨ ਹੋਏ, ਧਰਤੀ ਢਾਕੇ ਬੰਗਾਲ ਦੀ ਗਏ, ਬੰਗਾਲ ਦੀ ਢਾਕੇ ਵਿੱਚ ਗਏ, ਬੰਗਾਲ ਦੇ ਵਿੱਚ ਢਾਕੇ ਗਏ। ਉੱਥੇ ਇੱਕ ਦਿਨ, ਦੋ ਦਿਨਾਂ, ਤਿੰਨ ਦਿਨ ਕੁਝ ਨਾ ਪਹੁੰਚਿਆ। ਗੁਰੂ ਨਾਨਕ ਪਵਨ ਆਹਾਰੀ ਹੋਇਆ ਰਹਿਆ। ਤਾਂ ਮਰਦਾਨੇ ਆਖਿਆ, ਜੀ ਮੈਂ ਭੁੱਖਾ ਮਰਦਾ ਹਾਂ, ਮੇਰਾ ਕੋਈ ਇਲਾਜ ਕਰੋ। ਮਹਾਰਾਜ ਤੇ ਪਰਵਾਹ ਨਹੀਂ, 3 ਦਿਨ ਕਿਸੇ ਨੇ ਕੋਈ ਲੰਗਰ ਪਾਣੀ ਨਹੀਂ ਆਇਆ ਉੱਥੇ। ਤੇ ਬਾਲਾ ਕਹਿੰਦਾ ਵੀ ਮੈਨੂੰ ਤਾਂ ਬਹੁਤ ਭੁੱਖ ਲੱਗੀ ਹੈ ਮਹਾਰਾਜ, ਵੀ ਮੈਂ ਨਹੀਂ ਰਹਿ ਸਕਦਾ, ਮੇਰਾ ਇਲਾਜ ਕਰੋ। ਗੁਰੂ ਨਾਨਕ ਦੇਖੇ ਕਿ ਮਰਦਾਨਾ ਤਾਂ ਮਰਦਾ ਹੈ। ਗੁਰੂ ਨਾਨਕ ਜੀ ਪੁੱਛਿਆ, ਕਿਉਂ ਮਰਦਾਨਾ? ਤਾਂ ਮਰਦਾਨੇ ਆਖਿਆ, ਜੀ ਮੈਂ ਭੁੱਖਾ ਹਾਂ, ਕਲੇਜੇ ਨੂੰ ਭੁੱਖ ਖਾਈ ਗਈ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਇਹਨਾਂ ਬੂਟਿਆਂ ਦੇ ਨਾਲ ਖੱਖੜੀਆਂ ਹਨ, ਜਿਤਨੀਆਂ ਖਾਏ ਸਕੇ ਤਿਤਨੀਆਂ ਖਾ, ਅਤੇ ਹੋਰ ਪੱਲੇ ਬੰਨ੍ਹੀਂ ਨਾਹੀਂ, ਪੱਲੇ 'ਚ ਨਾ ਬੰਨ੍ਹ ਲਈਂ ਹੋਰ। ਮਰਦਾਨਾ ਲੱਗਾ ਤੋੜ ਤੋੜ ਕੇ ਖਾਵਣ, ਜਿਉਂ ਜਿਉਂ ਖਾਵੇ ਤਿਵੇਂ ਤੇ ਤਿਉਂ ਖਾਵੇ ਤੇ ਉਹ ਤਿਉਂ ਤਿਉਂ ਅੰਮ੍ਰਿਤ ਦਾ ਸਵਾਦ ਆਵੇ। ਛੋੜ ਸਕੇ ਨਹੀਂ, ਛੱਡ ਸਕਦਾ ਨਹੀਂ, ਖਾਈ ਜਾਂਦਾ। ਕਿੰਨੀ ਕੁ ਖਾਵੇ, ਅੰਮ੍ਰਿਤ ਦਾ ਸਵਾਦ ਜੋ ਲੱਗੇ ਸੋ ਤੋੜ ਕੇ ਪੱਲੇ ਵੀ ਬੰਨ੍ਹਣੀ ਆ। ਮਹਾਰਾਜ ਨੇ ਕਿਹਾ ਪੱਲੇ ਨਹੀਂ ਬੰਨ੍ਹਣੀ ਆ। ਉਹਨੂੰ ਪੱਲੇ ਇੰਨੀਆਂ ਸਵਾਦ ਲੱਗਦੀਆਂ ਸੀ, ਉਹਨੂੰ ਪੱਲੇ 'ਚ ਵੀ ਬੰਨ੍ਹ ਲਈਆਂ। ਅਗਲੇ ਭਲਕ ਜੋ ਭੁੱਖ ਲੱਗੀ ਉਸ ਤਾਂ ਚੁਪਾਤਿਓ ਕੱਢ ਕੇ ਖਾਣ ਲੱਗਾ। ਖਾਂਦੇ ਉਸ ਤੋਂ ਘੜੀ ਨਾ ਗੁਜ਼ਰੀ ਜੋ ਹੱਥ ਪੈਰ ਲੱਗ ਗਿਆ ਮਾਰਨ। ਤਾਂ ਗੁਰੂ ਨਾਨਕ ਜੀ ਹੱਸਿਆ। ਤਾਂ ਮਰਦਾਨੇ ਕਿਹਾ, ਜੀ ਮੈਂ ਮਰਦਾ ਹਾਂ, ਤੂੰ ਹੱਸਦਾ ਹੈ। ਤਾਂ ਗੁਰੂ ਨਾਨਕ ਕਿਹਾ, ਮਰਦਾਨਿਆ, ਮੈਂ ਤੈਨੂੰ ਕਿਹਾ ਸੀ ਨਾ ਜੋ ਪੱਲੇ ਨਾ ਬੰਨ੍ਹੀਂ।
ਤੋਂ ਬੰਨ੍ਹ ਦਿੱਤੀਆਂ ਅਤੇ ਖਾਧੀਆਂ। ਮੈਂ ਤਾਂ ਮਨ੍ਹਾ ਕੀਤਾ ਸੀ, ਖਾਣਾ ਆਹੋ ਤਾਂ ਮੈਥੋਂ ਪੁੱਛ ਕਰ ਖਾਵੋ। ਉਹ ਤਾਂ ਬੂਟਾ ਅੱਕ ਦਾ ਆਹਾ। ਤਾਂ ਗੁਰੂ ਨਾਨਕ ਆਪਣੇ ਹੱਥੀਂ ਤਰੋੜ ਕਰ ਖੱਖੜੀਆਂ ਮਰਦਾਨੇ ਨੂੰ ਖੁਆਈਆਂ। ਤਾਂ ਮਰਦਾਨਾ ਖਾਣ ਨਾਲ ਉੱਠ ਬੈਠਾ। ਤਾਂ ਉੱਥੋਂ ਗੁਰੂ ਨਾਨਕ ਜੀ ਅੱਗੇ ਚੱਲੇ ਤਾਂ ਇੱਕ ਵਲਾਇਤ ਆਸਰਾ ਪਨਾਹ ਰਾਜੇ ਦੀ ਆਈ। ਉਸ ਵਲਾਇਤ ਤੋਂ ਗੁਰੂ ਜੀ ਅੱਗੇ ਚੱਲੇ, ਜਿੱਥੇ ਝੰਡੇ ਬਾਢੀ ਦੀ ਮੰਜੀ ਹੈ, ਸਮੁੰਦਰ ਦੇ ਟਾਪੂ ਵਿੱਚ ਹੈ। ਤਾਂ ਮਰਦਾਨਾ ਉੱਥੇ ਵਿਟਰ ਖੜ੍ਹਾ ਹੋਇਆ। ਗੁਰੂ ਨਾਨਕ ਜੀ ਦੀ ਰੀਝ ਤਾਰ ਤੇ ਆਈ। ਮਰਦਾਨਾ ਆਖੇ, ਜੀ ਮੈਂ ਅੱਗੇ ਜਾਂਦਾ ਨਹੀਂ, ਮੈਨੂੰ ਵਿਦਾ ਕਰ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਅੱਗੇ ਰਾਹ ਵਿੱਚ ਵੱਡੀਆਂ ਬਲਾਈ ਹੈਨ, ਤਾਂ ਜਾਣਦਾ ਨਹੀਂ, ਤੂੰ ਅਸਾਂ ਦੇ ਨਾਲ ਰਹਿ। ਮਰਦਾਨਾ ਰਹੇ ਨਹੀਂ। ਤਾਂ ਗੁਰੂ ਨਾਨਕ ਆਖਿਆ, ਭਾਈ ਬਾਲਾ, ਮਰਦਾਨਾ ਸਾਡੇ ਆਖੇ ਲੱਗਦਾ ਨਹੀਂ। ਬਾਲਾ ਗੁਰੂ ਅੰਗਦ ਅੱਗੇ ਆਖਦਾ, ਇਹ ਹੈ ਗੁਰੂ ਜੀ, ਇਹ ਹੈ ਗੁਰੂ ਜੀ। ਮੈਂ ਤਾਂ ਮਰਦਾਨੇ ਨੂੰ ਆਖਿਆ, ਮਰਦਾਨਿਆ, ਨਾਨਕ ਨਿਰੰਕਾਰੀ ਹਾਈ, ਤੂੰ ਸੰਭਲ ਜਾ, ਸੰਭਾਲ, ਤੂੰ ਸੰਭਾਲ ਜੀ। ਮਰਦਾਨੇ ਨੂੰ ਜੋ ਕੋਈ ਭੂਤਨਾ ਲੱਗਾ ਫਿਰ ਮਰਦਾ ਲੱਗਾ, ਮਰਦਾਨਾ ਮੰਨੇ ਕਾਈ ਨਹੀਂ। ਆਖ ਰਹੇ ਮਰਦਾਨੇ ਗੁਰੂ ਨਾਨਕ ਪਾਸੋਂ ਵਿਦਾਈ ਲੀਤੀ, ਵਿਦਾ ਲੀਤੀ, ਉੱਥੋਂ ਹੀ ਪਿੱਛਾਂ ਫਿਰ ਗਿਆ। ਤਾਂ ਗੁਰੂ ਨਾਨਕ ਨੂੰ ਪੁੱਛਿਆ, ਭਾਈ ਬਾਲਾ, ਕਿਆ ਕਹੀਏ? ਤਾਂ ਮੈਂ ਗੁਰੂ ਨਾਨਕ ਜੀ ਨੂੰ ਆਖਿਆ, ਜੀ ਜੋ ਸਾਡੇ ਜੀ ਆਵੇ। ਤਾਂ ਗੁਰੂ ਨਾਨਕ ਜੀ ਉਸ ਦਿਨ ਜੰਗਲ ਵਿੱਚ ਬੈਠ ਰਹੇ, ਅੱਗੇ ਚੱਲੇ ਨਹੀਂ, ਅੱਗੇ ਗਏ ਨਹੀਂ। ਜਾਂ ਦੋਏ ਪਹਿਰ ਗੁਜ਼ਰੇ ਤਾਂ ਗੁਰੂ ਨਾਨਕ ਜੀ ਬੋਲਿਆ, ਭਾਈ ਮਰਦਾਨੇ ਨੂੰ ਰਾਖਸ਼ ਪਕੜਿਆ ਅਤੇ ਕੜਾਹੇ ਵਿੱਚ ਤਲਦਾ ਹੈ।
ਤਾਂ ਮੈਂ ਗੁਰੂ ਨਾਨਕ ਜੀ ਪਾਸ ਕਿਹਾ, ਤਲੀਵਨ ਦੇਹੋ ਆਖੇ ਲੱਗਦਾ ਨਹੀਂ। ਤਾਂ ਗੁਰੂ ਨਾਨਕ ਉੱਠ ਖੜ੍ਹਾ ਹੋਇਆ, ਆਖਣ ਲੱਗਾ, ਭਾਈ ਬਾਲਾ, ਨਾਲ ਲਈਏ ਦੀ ਸ਼ਰਮ ਭਾਰੀ ਹੈ ਅਤੇ ਸਾਡੇ ਕੰਮ ਦਾ ਹੈ। ਮੈਂ ਫਿਰ ਗੁਰੂ ਅੰਗਦ ਜੀ ਨੂੰ ਪੁੱਛਿਆ, ਗੁਰੂ ਨਾਨਕ ਨੂੰ ਪੁੱਛਿਆ, ਸਾਡੇ ਕੰਮ ਦਾ। ਫਿਰ ਗੁਰੂ ਨਾਨਕ ਨੂੰ ਪੁੱਛਿਆ, ਜੀ ਕੇਤਾ ਕੁ ਦੂਰ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਬਾਲਾ, ਕੋਹਾਂ ਨਵਾਂ ਉੱਪਰ ਹੈ, 9 ਕੋਹ ਤੇ ਹੈ। ਫਿਰ ਗੁਰੂ ਨਾਨਕ ਜੀ ਨੂੰ ਆਖਿਆ, ਸਾਡੇ ਜਾਂਦਿਆਂ ਨੂੰ ਤਾਂ ਖਾਏ ਲੈਸੀ। ਤਾਂ ਗੁਰੂ ਨਾਨਕ ਮੇਰਾ ਹੱਥ ਪਕੜਿਆ ਤੇ ਜੋ ਮੁੱਲ ਜੋ ਆਖੀਗਾ ਸੋ ਮੈਨੂੰ ਆਏ ਆਖੀਂ। ਤਾਂ ਮਰਦਾਨਾ ਸ਼ਹਿਰ ਵਿੱਚ ਆਇਆ, ਇੱਕ ਜਵਾਹਰੀ ਨੂੰ ਆਣ ਦਿਖਾਲਿਆ। ਉਸ ਜਵਾਹਰੀ ਕਿਹਾ, ਇਸਕੇ 3 ਪੈਸੇ ਮੁੱਲ ਹੈ। ਸੋ ਮੈਨੂੰ ਆਏ ਆਖੀਂ। ਤਾਂ ਮਰਦਾਨਾ ਸ਼ਹਿਰ ਵਿੱਚ ਆਇਆ, ਇੱਕ ਜਵਾਹਰੀ ਆਣ ਦਿਖਾਇਆ। ਤਾਂ ਉਸ ਜਵਾਹਰੀ ਕਿਹਾ, ਇਸ ਕੇ 3 ਪੈਸੇ ਮੁੱਲ ਹੈ। ਤਾਂ ਮਰਦਾਨੇ ਆਖਿਆ ਕੀਤਾ ਜੋ ਇਸ ਲਾਲ ਦਾ ਮੁੱਲ ਤਾਂ ਬਹੁਤ ਆਖਦੇ ਹਨ, ਮੈਂ ਪੁੱਛ ਆਵਾਂ। ਤਾਂ ਮਰਦਾਨਾ ਗੁਰੂ ਨਾਨਕ ਪਾਸ ਕਿਹਾ, ਜੀ ਇਸ ਲਾਲ ਦੇ 3 ਪੈਸੇ ਮਿਲਦੇ ਹਨ।
ਇਸ ਲਾਲ ਦਾ ਮੁੱਲ ਤਾਂ ਬਹੁਤ ਆਖਦੇ ਹਨ, ਮੈਂ ਪੁੱਛ ਆਵਾਂ। ਤਾਂ ਆਏ ਮਰਦਾਨੇ ਗੁਰੂ ਨਾਨਕ ਪਾਸ ਕਿਹਾ, ਇਸ ਲਾਲ ਦੇ 3 ਪੈਸੇ ਮਿਲਦੇ ਹਨ। ਤਾਂ ਗੁਰੂ ਨਾਨਕ ਆਖਿਆ, ਭਾਈ ਮਰਦਾਨਾ, ਵੱਡੇ ਜਵਾਹਰੀ ਪਾਸ ਜਾ। ਤਾਂ ਮਰਦਾਨੇ ਆਖਿਆ, ਗੁਰੂ ਜੀ, ਮੈਂ ਵੱਡਾ ਤੇ ਛੋਟਾ ਕਾਈ ਨਹੀਂ ਜਾਣਦਾ, ਤੁਸੀਂ ਮੈਨੂੰ ਦੱਸੋ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਸਾਲਸ ਰਾਏ ਜਵਾਹਰੀ ਦਾ ਨਾਉ ਹੈ, ਤੂੰ ਉਸ ਪਾਸ ਜਾਏ ਇਹ ਬਤ ਜਾਏ ਕਰ ਪੁੱਛਣ ਲੱਗਾ। ਆਖੇ, ਸਾਲਸ ਰਾਏ ਜਵਾਹਰੀ ਦੀ ਦੁਕਾਨ ਕਿਹੜੀ ਹੈ? ਤਾਂ ਲੋਕਾਂ ਦੱਸਿਆ, ਭਾਈ ਉਹ ਘਰ ਹੁੰਦਾ ਹੈ। ਤਾਂ ਮਰਦਾਨਾ ਉਸ ਥਾਈਂ ਉਸ ਘਰ ਪੁਛਾਏ ਕਰ ਗਿਆ, ਪੁੱਛ ਕੇ ਚਲਾ ਗਿਆ। ਆਵਾਜ਼ ਕੀਤੀ ਉਹਨ ਸੋ ਤਾਂ ਉਹ ਜਵਾਹਰੀ ਅੰਦਰੋਂ ਗੁਲਾਮ ਭੇਜ ਦਿੱਤਾ, ਜੋ ਤੂੰ ਕੌਣ ਹੈ? ਭਾਈ ਮਰਦਾਨੇ ਕਿਹਾ, ਮੈਂ ਕੁਛ ਸੌਦਾ ਵੇਚਣਾ ਹੈ। ਜਵਾਹਰੀ ਕਿਹਾ, ਅੰਦਰ ਲੈ ਆਓ। ਤਾਂ ਮਰਦਾਨੇ ਨੂੰ ਅੰਦਰ ਲੈ ਗਿਆ। ਪੁੱਛਣ ਲੱਗੇ, ਕਹੇ ਭਾਈ ਕਿਆ ਸੌਦਾ ਕਰਨਾ? ਤਾਂ ਮਰਦਾਨੇ ਹੱਥੋਂ ਲਾਲ ਕੱਢ ਦਿੱਤਾ। ਤਾਂ ਜਵਾਹਰੀ ਹੱਥ ਲੈ ਕਰ ਦੇਖੇ ਤਾਂ ਕਿਆ ਦੇਖੇ, ਜੋ ਇਸ ਲਾਲ ਉੱਪਰ ਲਿਖਿਆ ਹੈ, ਜੋ ਇਹ ਲਾਲ ਵੇਚਣ ਲੈ ਆਵੇ ਉਸ ਨੂੰ 100 ਰੁਪਈਆ ਮਹਿਮਾਨੀ ਦੇਵਣੀ ਵਰਾਈ ਮੁੱਲ ਪਾਵੇ, ਖਵੰਦਾ ਵੇਚੇ ਭਾਵੇ ਨਾ ਵੇਚੇ। ਤਾਂ ਜਵਾਹਰੀ 100 ਰੁਪਇਆ ਆਨ ਮਰਦਾਨੇ ਦੇ ਹੱਥ ਦਿੱਤਾ ਅਤੇ ਲਾਲ ਆਪਣੇ ਪਾਸ ਰੱਖਿਆ। ਤਾਂ ਮਰਦਾਨੇ ਕਿਹਾ, ਜੀ ਮੈਂ ਖਵੰਦਾ ਪਾਸੋਂ ਪੁੱਛ ਆਵਾਂ। ਤਾਂ ਜਵਾਹਰੀ ਕਿਹਾ, ਜਾਏ ਭਾਈ ਪੁੱਛ ਆਓ। ਤਾਂ ਮਰਦਾਨੇ 100 ਰੁਪਇਆ ਗੁਰੂ ਨਾਨਕ ਦੇ ਅੱਗੇ ਆਣ ਰੱਖਿਆ। ਗੁਰੂ ਨਾਨਕ ਕਿਹਾ, ਇਹ ਕਿਹਾ ਮੁੱਲ ਲੈ ਆਇਓ? ਤਾਂ ਮਰਦਾਨੇ ਕਿਹਾ, ਜੀ ਉਸ ਦਿੱਤਾ ਹੈ, ਮੈਂ ਲੈ ਆਇਆ। ਤਾਂ ਫੇਰ ਗੁਰੂ ਨਾਨਕ ਆਖਿਆ, ਜਾ ਪੁੱਛ, ਇਸ 100 ਰੁਪਇਆ ਮੁੱਲ ਦਿੱਤਾ ਹੈ, ਕਿਹਾ ਦਿੱਤਾ ਹੈ? ਤਾਂ ਮਰਦਾਨੇ ਆਖਿਆ, ਭਲਾ ਜੀ। ਮਰਦਾਨੇ ਫਿਰ ਜਵਾਹਰੀ ਕੋਲ ਚਲਾ ਗਿਆ, ਪੁੱਛਿਆ, ਜੀ ਇਸ ਲਾਲ ਦਾ ਖਵੰਦਾ ਆਖਦਾ ਹੈ, ਜਿਹਨੇ ਮੈਨੂੰ ਲਾਲ ਦਿੱਤਾ ਹੈ ਨਾ, ਗੁਰੂ ਨਾਨਕ ਸਾਹਿਬ ਨੇ ਦਿੱਤਾ ਸੀ, ਕਹਿੰਦਾ ਜਿਹਨੇ ਮੈਨੂੰ ਇਹ ਲਾਲ ਦਿੱਤਾ ਹੈ, ਇਹ 100 ਰੁਪਇਆ ਤੁਸਾਂ ਕੈਸਾ ਦਿੱਤਾ, ਇਸ ਦਾ ਮੁੱਲ ਦਿੱਤਾ ਹੈ? ਤਾਂ ਉਹ ਜਵਾਹਰੀ ਆਖਿਆ, ਭਾਈ ਇਸ ਲਾਲ ਤੇ ਲਿਖਿਆ ਹੈ, ਜੋ ਕੋਈ ਇਹ ਲਾਲ ਲੈ ਆਵੇ, ਭਾਵੇਂ ਵੇਚੇ ਭਾਵੇਂ ਨਾ ਵੇਚੇ, ਉਸ ਤਾਈਂ 100 ਰੁਪਇਆ ਮਹਿਮਾਨੀ ਦੇਵਣੀ। ਤੇਰਾ ਲਾਲ ਅਮਾਨਤ ਪਿਆ ਹੈ, ਖਵੰਦਾ ਤੋਂ ਮੁੱਲ ਪੁੱਛ ਆਓ। ਤਾਂ ਮਰਦਾਨੇ ਗੁਰੂ ਨਾਨਕ ਨੂੰ ਕਿਹਾ, ਜੀ, ਜਵਾਹਰੀ ਇਉਂ ਆਖਦਾ ਹੈ, ਜੋ ਇਸ ਲਾਲ ਤੇ ਲਿਖਿਆ ਹੈ, ਜੋ ਇਸ ਲਾਲ ਨੂੰ ਲੈ ਆਵੇ, ਉਸ ਨੂੰ 100 ਰੁਪਇਆ ਮਹਿਮਾਨੀ ਦੇਵਣੀ, ਭਾਵੇਂ ਵੇਚੇ ਨਾ ਵੇਚੇ। ਤਾਂ ਗੁਰੂ ਨਾਨਕ ਆਖਿਆ, ਕਿਉਂ ਮਰਦਾਨਾ, ਵੇਚਣਾ ਹੈ? ਤਾਂ ਮਰਦਾਨੇ ਕਿਹਾ, ਜੀ ਮੈਂ ਕਿਆ ਜਾਣਾਂ, ਤੁਸੀਂ ਜਾਣੋ। ਫਿਰ ਗੁਰੂ ਨਾਨਕ ਆਖਿਆ, ਮਰਦਾਨਾ, ਮੈਂ ਤੈਨੂੰ ਕਿਸ ਵਾਸਤੇ ਪੁੱਛਦਾ ਹਾਂ? ਤਾਂ ਮਰਦਾਨੇ ਕਿਹਾ, ਮੈਂ ਨਹੀਂ ਜਾਣਦਾ ਤੂੰ ਕਿਸ ਵਾਸਤੇ ਪੁੱਛਦਾ ਹੈ। ਗੁਰੂ ਨਾਨਕ ਆਖਿਆ, ਮਰਦਾਨਾ, ਮੈਂ ਤੈਨੂੰ ਇਸ ਵਾਸਤੇ ਪੁੱਛਦਾ, ਜੋ ਇਹ ਲਾਲ ਨਹੀਂ, ਇਹ ਲਾਲ ਨਹੀਂ, ਇਹ ਪਰਮੇਸ਼ਰ ਦਾ ਨਾਉਂ ਹੈ। ਉਹ ਜਵਾਹਰੀ 3 ਪੈਸੇ ਦਿੰਦਾ ਆਹਾ, ਉਸ ਦੀ ਇਹ ਨਦਰ ਆਹੀ। ਅਤੇ ਇਹ ਜਵਾਹਰੀ 100 ਰੁਪਇਆ ਬਿਨਾਂ ਮੁੱਲ ਲਿੱਤੇ ਦੇਵਣ ਲੱਗਾ ਹੈ। ਇਹ ਕਰਤਾਰ ਦਾ ਨਾਉਂ ਲਾਲ ਹਾਈ, ਭਾਵੇਂ ਵੇਚ ਭਾਵੇਂ ਰੱਖ, ਜੇ ਭੰਗ ਭੁੱਖ ਕਬੂਲ ਕਰੇ ਤਾਂ ਰੱਖੀਂ, ਨਹੀਂ ਤਾਂ ਵੇਚ ਖਾਓ। ਤਾਂ ਮਰਦਾਨਾ ਸਮਝ ਗਿਆ। ਤਾਂ ਮਰਦਾਨੇ ਕਿਹਾ, ਜੀ ਮੈਂ ਨਹੀਂ ਵੇਚਦਾ। ਤਾਂ ਫਿਰ ਗੁਰੂ ਨਾਨਕ ਆਖਿਆ, ਜੇ ਮਰਦਾਨੇ ਨਹੀਂ ਵੇਚਦਾ ਤਾਂ 100 ਰੁਪਇਆ ਫੇਰ ਦੇ ਆਓ, ਲਾਲ ਆਪਣਾ ਫੇਰ ਲੈ ਆਓ। ਤਾਂ ਮਰਦਾਨੇ ਆਖਿਆ, ਭਲਾ ਜੀ। ਤਾਂ ਮਰਦਾਨਾ ਉਸ ਜਵਾਹਰੀ ਪਾਸ ਆਇਆ, ਜਾਏ ਕਰ ਆਖਣ ਲੱਗਾ, ਸ਼ਾਹ ਜੀ, ਤੁਸੀਂ 100 ਰੁਪਈਆ ਆਪਣਾ ਲਓ, ਇਹ ਲਾਲ ਦਿਓ, ਖਵੰਦਾ ਨਹੀਂ ਵੇਚਦਾ। ਤਾਂ ਜਵਾਹਰੀ ਕਿਹਾ, ਭਲਾ ਭਾਈ, ਲੈ ਲੈ ਆਪਣਾ ਲਾਲ। ਲਾਲ ਮਰਦਾਨੇ ਦੇ ਹੱਥ ਦਿੱਤਾ ਤੇ ਮਰਦਾਨੇ ਨੇ ਆਪਣਾ ਲਾਲ ਲਿੱਤਾ ਅਤੇ ਉਸ ਨੂੰ 100 ਰੁਪਇਆ ਜਵਾਹਰੀ ਦੇ ਹੱਥ ਦਿੱਤਾ। ਆਖਿਓਸ, ਜੀ ਆਪਣਾ ਇਹ 100 ਰੁਪਇਆ ਗਿਣ ਲਓ। ਤਾਂ ਜਵਾਹਰੀ ਮਰਦਾਨੇ ਤਾਈਂ ਕਿਹਾ, ਅਰੇ ਭਾਈ, ਇਸ ਲਾਲ ਉੱਪਰ ਲਿਖਿਆ ਹੈ, ਜੋ ਕੋਈ ਇਹ ਲਾਲ ਲੈ ਆਵੇ, ਉਸ ਨੂੰ 100 ਰੁਪਈਆ ਮਹਿਮਾਨੀ ਦੇਵਣੀ।
ਮੈਂ ਤਾਂ ਆਪਣਾ ਧਰਮ ਨੇ ਰੱਖਿਆ ਹੈ। ਇਹ ਰੁਪਇਆ ਤੁਹਾਡੇ ਹਨ, ਹਮਾਰੇ ਸਾਡੇ ਨਹੀਂ ਹਨ। ਭਾਵੇਂ ਲਾਲ ਵੇਚੋ, ਭਾਵੇਂ ਨਾ ਵੇਚੋ, ਰੁਪਏ ਤਾਂ ਅਸਾਂ ਲੈਣੇ ਨਹੀਂ ਵਾਪਸ ਹੁਣ। ਮਰਦਾਨਾ ਨਾਲੇ ਲਾਲ ਨਾਲੇ ਰੁਪਈਏ ਦੋਵੇਂ ਵਸਤੂ ਗੁਰੂ ਨਾਨਕ ਜੀ ਅੱਗੇ ਆਣ ਰੱਖਿਆ। ਗੁਰੂ ਨਾਨਕ ਆਖਿਆ, ਮਰਦਾਨਿਆ, ਇਹ ਰੁਪਏ ਕਿਉਂ ਆਂਦੇ? ਤਾਂ ਮਰਦਾਨੇ ਆਖਿਆ, ਜੀ ਮੈਂ ਤਾਂ ਰੁਪਏ ਦੇ ਰਿਹਾ ਸੀ, ਉਹ ਲਵੇ ਨਹੀਂ। ਉਹ ਆਖੇ, ਮੇਰੇ ਭਾਈ, ਅਰੇ ਭਾਈ, ਮੈਂ ਤਾਂ ਆਪਣਾ ਧਰਮ ਰੱਖਿਆ ਹੈ, ਲਾਲ ਉੱਪਰ ਲਿਖਿਆ ਹੈ, ਜੇ ਕੋਈ ਇਹ ਲਾਲ ਆਣ ਦਿਖਾਵੇ, ਉਸ ਨੂੰ 100 ਰੁਪਇਆ ਮਹਿਮਾਨੀ ਦੇਵਣੀ। ਅਬ ਇਹ ਤੁਮਾਰੇ ਹੈਨ, ਹਮਾਰੇ ਨਹੀਂ, ਮੈਂ ਕਿਆ ਕਰਾਂ? ਤਾਂ ਫਿਰ ਗੁਰੂ ਨਾਨਕ ਜੀ ਕਿਹਾ, ਤੂੰ ਐਵੇਂ ਜਾਏ ਕਰ ਆਖ, ਸ਼ਾਹ ਜੀ, ਜੇ ਵੇਚੀਏ ਤਾਂ ਮਹਿਮਾਨੀ ਲਈਏ। ਤਾਂ ਮਰਦਾਨੇ ਆਖਿਆ, ਭਲਾ। ਤਾਂ ਮਰਦਾਨਾ ਉਸ ਜਵਾਹਰੀ ਦੇ 100 ਰੁਪਇਆ ਫਿਰ ਲੈ ਗਿਆ। ਜਾਏ ਕਰ ਆਖਿਓ, ਸ਼ਾਹ ਜੀ, ਤੁਸੀਂ ਰੁਪਏ ਤੇਰੇ ਕਹੇ ਲਈਏ, ਜੋ ਵੇਚੀਏ ਤਾਂ ਮਹਿਮਾਨੀ ਵੀ ਲਈਏ। ਇਹ ਰੁਪਇਆ ਤੁਸੀਂ ਫੇਰ ਲਓ, ਅਸੀਂ ਲਾਲ ਤਾਂ ਖਵੰਦਾ ਨਹੀਂ, ਦਿੱਤਾ ਨਹੀਂ ਲੈਂਦੇ। ਅੱਗੋਂ ਉਹ ਜਵਾਹਰੀ ਲਏ ਨਹੀਂ, ਤਾਂ ਮਰਦਾਨਾ ਰੁਪਏ ਫੇਰ ਲੈ ਆਇਆ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਰੁਪਏ ਰੱਖੇ ਨਹੀਂ ਅਤੇ ਜਵਾਹਰੀ ਰੁਪਏ ਲਏ ਨਹੀਂ। ਤਾਂ ਸੱਤ ਫੇਰੇ ਮਰਦਾਨੇ ਦੇ ਪਏ, ਤਾਂ ਸੱਤ ਫੇਰੇ ਮਰਦਾਨੇ ਦੇ ਲੱਗ ਗਏ। ਤਾਂ ਮਰਦਾਨਾ ਛਿੱਥਾ ਹੋਏ ਕਰ, ਗੁੱਸੇ ਹੋਏ ਕਰ ਰੁਪਏ ਜਵਾਹਰੀ ਦੇ ਘਰ ਸੁੱਟ ਆਇਆ, ਗੁੱਸੇ ਵਿੱਚ ਸੁੱਟ ਆਇਆ। ਜਵਾਹਰੀ ਨੇ ਆਪਣੇ ਜੀਆ ਵਿਚਾਰ ਕੀਤਾ ਜੋ ਭਾਈ ਇਹ ਰੁਪਏ ਮੈਨੂੰ ਲੈਣੇ ਨਹੀਂ ਬਣਦੇ ਅਤੇ ਇਹ ਮਾਇਆ ਅਜਿਹੀ ਵਸਤੂ ਹੈ ਜੋ ਇਸ ਮਾਇਆ ਨੇ ਸਨਕਾਦਿਕ ਬ੍ਰਹਮਾਦਿਕ ਮੋਹੇ ਹਨ। ਇਹਨੂੰ ਬੜੇ ਬੜੇ ਰਿਸ਼ੀ ਮੁਨੀ ਮੋਹ ਲਏ ਅਤੇ ਲਾਲ ਵੀ ਅਚੰਢੇ ਦਾ ਡਿੱਠਾ ਹੈ, ਜਿਸ ਤੇ ਲਿਖਿਆ ਹੈ, ਆਹਾ ਮੇਰੀ ਉਮਰ ਐਡੀ ਹੋਈ, ਵੱਡੇ ਮੁੱਲ ਦੇ ਲਾਲ ਡਿੱਠੇ।
ਵੱਡੇ ਮੁੱਲ ਦੇ ਲਾਲ ਡਿੱਠੇ। ਸਾਲਸ ਰਾਏ ਪੈਰਾਂ ਤੇ ਢਹਿ ਪਿਆ, ਜੀ ਮੇਰੇ ਵਾਸਤੇ ਕਰਤਾਰ ਤੁਹਾਨੂੰ ਲੈ ਆਇਆ। ਗੁਰੂ ਜੀ ਸਾਲਸ ਰਾਏ ਅਤੇ ਉੱਤੇ ਬਹੁਤ ਖੁਸ਼ੀ ਕੀਤੀ। ਆਪਣੇ ਸਿਰ ਉੱਤੇ ਅੰਗੋਛਾ ਦਿੱਤਾ, ਭਾਈ ਸਾਲਸ ਰਾਏ ਲੈ ਕਰ ਸਿਰ ਤੇ ਬੱਧਾ। ਬੰਨ੍ਹਣ ਨਾਲ ਸਾਲਸ ਰਾਏ ਦੇ ਕਪਾਟ ਖੁੱਲ੍ਹ ਗਏ। ਸਾਲਸ ਰਾਏ ਦਾ ਰੰਗ ਹੋਰ ਹੋਏ ਗਿਆ ਤਾਂ ਸਾਲਸ ਰਾਏ ਨੂੰ ਸ਼ਬਦ ਪ੍ਰਾਪਤ ਹੋਇਆ। ਆਓ ਸਰਵਣ ਕਰੀਏ। ਸਤਿਗੁਰ ਦਾਤਾ ਨਾਮ ਕਾ ਦੀਨੇ ਖੋਲ ਕਪਾਟ, ਇੱਕੋ ਵਣਜਾ ਵਣਜਿਆ ਬਹੁੜ ਨਾ ਆਵੇ ਘਾਟ। ਸਤਿਗੁਰ ਨਾਨਕ ਪੂਰਾ ਬਚਨ ਕਾ ਸਾਰਾ। ਰਹਾਉ। ਅਗਮ ਨਿਗਮ ਵਿਖਾਵੇ ਤਾਂ ਬੋਲੇ ਨੇਤ ਅਨੰਤਾ। ਜਗਤ ਵਣਜਾਰਾ ਸਗਲ ਹੈ ਸਾਹਾ ਏਕ ਭਗਵੰਤ। ਵਣਜ ਹਮਾਰਾ ਸਤਿਗੁਰੂ ਪੂੰਜੀ ਹਮਾਰੀ ਨਾਮ। ਆਠ ਪਹਿਰ ਧੁਨ ਲਾਹਿ ਰਹੇ ਸੋਈ ਹਮਾਰੇ ਕਾਮ। ਸਾਲਸ ਬਿਨਵੈ ਬੇਨਤੀ ਤੁਮ ਸੁਨ ਲਹੋ ਕਰਤਾਰ। ਕੱਚਾ ਰੰਗ ਉਤਾਰ ਕੇ ਚੜੇ ਰੰਗ ਅਪਾਰ। ਰਾਗ ਬਿਲਾਵਲ ਸ਼ਬਦ ਗੁਰੂ ਨਾਨਕ ਜੀ ਕੀਤਾ। ਗੁਰ ਸ਼ਬਦ ਨਿਧਾਨ, ਗੁਰ ਸ਼ਬਦ ਨਿਧਾਨ ਹੈ ਮਨਮੁਖ ਅਵਗੁਣਾ। ਲੱਖ ਜੂਨੀ ਪਰਮਾਈਏ ਫਿਰ ਪਾਵੇਗਾ ਪਾਉਣਾ। ਤੇਰਾ ਨਿਰਮਲ ਹੀਰਾ ਨਾਮ ਹੈ ਕੋਈ ਪਰਖੇ ਪਰਖਣਹਾਰ। ਰਹਾਉ। ਬੇਦੀ ਬੇਦੀ ਅੰਨ ਨਾ ਜਾਣਿਆ ਪਕੜ ਪੰਡਤ ਵਿਚਾਰ। ਬੇੜਾ ਹਰ ਕਾ ਨਾਮ ਹੈ ਜਿਸ ਚੜੇ ਉਤਰੇ ਪਾਰ। ਅੰਜਨ ਭਾਏ ਸਭ ਕੋ ਦੇਖਣ ਵਿੱਚ ਵਿਨਾਸ਼। ਜਿਨ ਲੋਇਣ ਜਗ ਦੇਖਿਆ ਸੋ ਲੋਇਣ ਪਰਗਾਸ। ਕੰਚਨ ਕੰਚਨ ਹੋਇਆ ਨਾਨਕ ਧਰੂ ਅਪਾਰ, ਨਾਨਕ ਧੂ ਅਪਾਰ। ਜੰਦਰਾ ਖੋਲਾ ਕੋਠੜੀ ਜਨ ਨਾਨਕ ਧਰਮ ਦੁਆਰ। ਜਨ ਨਾਨਕ ਧਰਮ ਦੁਆਰ। ਤਾਂ ਗੁਰੂ ਨਾਨਕ ਜੀ ਵਿਸ਼ੰਬਰਪੁਰ ਆਏ ਅਧਰਕੇ ਗੁਲਾਮ ਨੂੰ ਅਤੇ ਸਾਲਸ ਰਾਏ ਜਵਾਹਰੀ ਨੂੰ, ਦੋਹਾਂ ਨੂੰ ਸਤਿਗੁਰੂ ਕੀਤਾ ਮਿਹਰਬਾਨਗੀ। ਮਿਹਰਬਾਨਗੀ ਕੀਤੀ, ਉਹਨਾਂ ਨੂੰ ਮੰਜੀ ਬਹਾਇਆ, ਸਿੱਖੀ ਪ੍ਰਗਟਾਈ, ਸਾਰੇ ਦੇਸ਼ ਵਿੱਚ ਨਾਮਦਾਨ ਪ੍ਰਗਟਾਇਆ। ਆਖਿਓਨ, ਸੁਣ ਸਾਲਸ ਰਾਏ, ਜਿੱਚਰ ਤੂੰ ਜਿਵੇਂ ਤਿੱਚਰ ਤੇਰੀ ਮੰਜੀ ਹੈ, ਅਤੇ ਅੱਜ ਤੇਰੀ ਦੇਹ ਛੁੱਟੇ ਤਾਂ ਅਧਰਕਾ ਬਣੇਗਾ ਔਰ ਤੇਰੀ ਔਲਾਦ ਦਾ ਕੰਮ ਨਾਹੀ। ਪਹਿਲੇ ਮੰਜੀ ਇਸੇ ਅਧਰਕੇ ਕੀ ਆਹੀ, ਪਰ ਅਸਾਂ ਤੇਰਾ ਭਾਉ ਰੱਖਿਆ ਹੈ। ਕਿਉਂ ਜੋ ਇੱਕ ਸੰਸਾਰੀ ਸੂਤ ਵਿੱਚ ਇਸ ਦਾ ਤੂੰ ਸਾਹਿਬ ਹੈ ਅਤੇ ਦਿਨ ਵੀ ਥੋੜ੍ਹੇ ਆਏ। ਵਰ੍ਹੇ ਦੋਏ ਅਤੇ 7 ਮਹੀਨੇ ਤੂੰ ਜੀਵਣਾ ਹੈ। ਸਾਲਸ ਰਾਏ ਨੂੰ ਮਹਾਰਾਜ ਕਹਿੰਦੇ ਨੇ, 7 ਵਰ੍ਹੇ, 2 ਵਰ੍ਹੇ ਤੇ 7 ਮਹੀਨੇ ਤੂੰ ਜੀਵਣਾ ਹੈ। ਫਿਰ ਤੇਰੀ ਦੇਹ ਛੁੱਟੇਗੀ, ਇਸ ਵਾਸਤੇ ਤੈਨੂੰ ਪਹਿਲੇ ਮੰਜੀ ਬਿਠਾਇਆ ਹੈ। ਅਤੇ ਅਧਰਕੇ ਦੇ ਦਿਲ ਵਿੱਚ ਕਾਈ ਨਾਹੀ, ਪਰ ਹੁਕਮ ਕਰਤਾਰ ਦਾ ਇਵੇਂ ਹੈ। ਤਾਂ ਗੁਰੂ ਨਾਨਕ ਜੀ ਬੋਲੇ, ਹੇ ਸਾਲਸ ਰਾਏ, ਜਿਨ੍ਹਾਂ ਸੱਚੇ ਕਰਤਾਰ ਦਾ ਹੁਕਮ ਸੁਣ ਕੇ ਮੰਨਿਆ ਹੈ ਨਾ, ਸੋਈ ਮਹਾਂਪੁਰਖ ਪਰਮ ਪਦ ਕੋ ਪ੍ਰਾਪਤ ਹੋਤੇ ਹੈਂ ਅਤੇ ਸੋਈ ਇਸ ਜਗਤ ਮੈਂ ਪੂਜੇ ਜਾਤੇ ਹੈਂ, ਸੋਈ ਸਰੂਪ ਹੈ। ਹੇ ਸਾਲਸ ਰਾਏ ਜਵਾਹਰੀ, ਜੋ ਕੋਈ ਜਵਾਹਰੀ ਹੈ, ਉਸਤਾਦ ਪੂਰੇ ਦਾ ਸ਼ਾਗਿਰਦ ਹੋ, ਸ਼ਾਗਿਰਦ ਉਹ ਤੋ ਜੇ ਸ਼ਾਗਿਰਦ ਹੈ ਤਾਂ तो जवाहर को देखता ही ਖਰਾ ਖੋਟਾ ਪਹਿਚਾਨ लेता। ਸੋ ਖਰੇ ਨਾਲ ਖਰੇ ਲਾਲ ਕੋ ਤਾਂ ਵੱਡੇ ਅਦਬ ਨਾਲ ਰੱਖ ਲੇਤਾ ਅਤੇ ਖੋਟੇ ਕੋ ਸੁੱਟ ਦਿੰਦਾ।
ਤੈਸੇ ਹੀ ਸੰਤ ਮਹਾਤਮਾ इस संसार में जो कोई सूधे मन को देखते हैं, ਤਿਨ੍ਹਾਂ ਕੇ ਉੱਪਰ ਦ੍ਰਿਸ਼ਟ ਕਰਤੇ ਹੈ, ਉਹਨਾਂ ਦੇ ਉੱਤੇ ਹੀ ਦ੍ਰਿਸ਼ਟੀ ਪਾਉਂਦੇ ਹਨ, ਚਾਹੇ ਜਾਤੀ ਕੋਈ ਹੋਵੇ। ਇੱਥੇ ਜਾਤੀ ਦਾ ਤੇ ਸਵਾਲ ਨਹੀਂ ਹੈ ਕੋਈ ਵੀ। ਸੋ ਤੂੰ ਮਨ ਮੈਂ ਸੰਸਾ ਮਤ ਕਰ, ਜੋ ਮੇਰੀ ਅਰਬਲਾ ਥੋੜੀ ਹੈ। ਸੰਸਾਰ ਮੈਂ ਤੂੰ ਸ਼੍ਰੀ ਭਗਵੰਤ ਜੀ ਕੋ ਯਾਦ ਕਰਿਆ ਕਰ, ਤੇਰੀ ਮੁਕਤੀ ਹੋ ਗਈ, ਸਤ ਕਰ ਜਾਣੀ, ਤੇਰੀ ਮੁਕਤੀ ਹੋ ਗਈ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਸਾਲਸ ਰਾਏ ਜੀ ਨੂੰ ਮਹਾਰਾਜ ਜੀ ਤਾਰ ਕੇ ਅੱਗੇ ਚੱਲੇ। ਤਾਂ ਅੱਜ ਦੀ ਸਾਖੀ ਇੱਥੇ ਹੀ ਸਮਾਪਤੀ ਹੈ। ਅਗਲੀ ਸਾਖੀ ਆਪ ਜੀ ਨਾਲ ਫਿਰ ਵਿਚਾਰ ਵਟਾਂਦਰਾ ਕਰਾਂਗੇ। ਸੋ ਫਤਿਹ ਗਜਾਈਏ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।